ਜੀ, ਮੇਰਾ ਨਾਮ Sandeep Singh, ਮੈਂ ਪਿੰਡ BADDUWAL, ਜ਼ਿਲ੍ਹਾ MOGA ਤੋਂ ਬਿਲੋਂਗ ਕਰਦਾ ਵਾਂ। ਮੇਰੇ ਬਾਸਕਟਬਾਲ spinning ਦੇ ਵਿੱਚ 4 world record ਜਿਹੜੇ ਮੇਰੇ ਬਣੇ ਆ, 3 ਮੈਂ ਖੁਦ ਬ੍ਰੇਕ ਕੀਤੇ ਆ ਅਤੇ ਇੱਕ ਮੇਰਾ ਖੁਦ ਦਾ ਆਪਣਾ ਬਣਿਆ। ਉਹ ਮੈਂ ਆਪਦੇ 3 record ਹੁਣ ਜਿਹੜੇ ਉਹ ਬ੍ਰੇਕ ਕੀਤੇ ਆ। ਪਹਿਲਾ ਇੰਡੀਆ ਦੇ ਦੀਪਾਂਸ਼ੂ ਮਿਸ਼ਰਾ ਦਾ ਕੀਤਾ, ਜਿਹਦੇ ਕਿ 42 ਸੈਕਿੰਡ ਸੀ, ਉਹ ਤੋੜ ਕੇ ਅਟੈਂਪਟ ਮੈਂ 53 ਸੈਕਿੰਡਸ ਦੀ ਦਿੱਤੀ ਆ guinness ਵਾਲਿਆਂ ਨੂੰ। ਉੱਦਾਂ ਮੈਂ 1 ਮਿੰਟ ਤੋਂ ਜ਼ਿਆਦਾ ਕ੍ਰੋਸ ਕਰ ਲੈਂਦਾ ਇਸ ਚੀਜ਼ ਨੂੰ। ਅਤੇ ਦੂਸਰਾ ਜਿਹੜਾ record ਆ, ਉਹ ਨੇਪਾਲ ਦੇ ਥਾਂਸੇ ਵਰਗਰ ਗਈ ਦਾ ਸੀ, ਜਿਹਨੇ ਇੱਕੋ ਵਾਰ ਦੇ ਵਿੱਚ 3 ਬਾਸਕਟਬਾਲਾਂ 11 ਸੈਕਿੰਡ ਘੁਮਾਈਆਂ ਸੀਗੀਆਂ ਅਤੇ ਜਿਹਨੂੰ ਆਪਾਂ ਤੋੜ ਕੇ 19 ਸੈਕਿੰਡ ਕੀਤਾ ਆ। ਮੈਂ 10ਵੀਂ ਆਪਦੇ ਪਿੰਡ ਸਰਕਾਰੀ ਹਾਈ ਸਕੂਲ BADDUWAL ਤੋਂ ਹੀ ਕੀਤੀ ਆ ਅਤੇ ਪਲੱਸ 2 ਮੈਂ ਪ੍ਰਾਈਵੇਟ ਕੀਤੀ। ਉਸ ਦੇ ਨਾਲ ਹੀ ਮੈਨੂੰ ਛੋਟੇ ਹੁੰਦੇ ਨੂੰ ਸਪੋਰਟਸ ਦਾ ਬਹੁਤ ਸ਼ੌਂਕ ਸੀ, ਕਿਉਂਕਿ ਸਪੋਰਟਸ ਦਾ ਕਲਚਰ ਹੀ ਸਾਡੇ ਪਿੰਡ ਦੇ ਵਿੱਚ ਇੰਨਾ ਡਿਵੈਲਪ ਸੀਗਾ ਕਿ ਹਰ ਘਰ ਦੇ ਵਿੱਚ ਸਾਡੇ ਪਿੰਡ ਇੱਕ ਸਪੋਰਟਸਮੈਨ ਸੀਗਾ। ਅਤੇ ਛੇਵੀਂ ਕਲਾਸ ਦੇ ਵਿੱਚ ਮੈਂ volleyball shooting ਖੇਡਣਾ ਜਿਹੜਾ ਉਹ ਸ਼ੁਰੂ ਕੀਤਾ ਸੀਗਾ ਅਤੇ ਉਦੋਂ ਤੋਂ ਹੀ ਮੈਂ BALL ਘੁਮਾਉਣ ਦਾ ਸਫ਼ਰ ਆਪਦਾ ਸ਼ੁਰੂ ਕੀਤਾ। ਜਦੋਂ ਮੇਰੇ ਨਾਲ ਦੇ ਪਲੇਅਰ volleyball shooting ਖੇਡ ਕੇ ਹਟਦੇ ਸੀਗੇ ਤਾਂ ਉਹ ਰਾਜਨੀਤੀ ਦੀਆਂ ਗੱਲਾਂ ਕਰਨ ਲੱਗ ਪੈਂਦੇ ਸੀ ਅਤੇ ਮੈਂ BALL ਨੂੰ ਫੜ ਕੇ ਉਹਦੇ ਨਾਲ skill ਵਗੈਰਾ ਕਰਦਾ ਹੁੰਦਾ ਸੀ। ਚਲੋ ਇੱਦਾਂ ਹੌਲੀ ਹੌਲੀ, ਪ੍ਰੋਫੈਸ਼ਨਲੀ ਤਾਂ ਨਹੀਂ ਸੀਗਾ ਉਦੋਂ, ਪਰ ਹੌਲੀ ਹੌਲੀ ਸ਼ੁਰੂ ਕੀਤਾ ਅਤੇ ਕੋਸ਼ਿਸ਼ ਕੀਤੀ ਵੀ ਇਹਨੂੰ ਜ਼ਿਆਦਾ ਤੋਂ ਜ਼ਿਆਦਾ ਡਿਵੈਲਪ ਕੀਤਾ ਜਾਵੇ ਇਸ ਚੀਜ਼ ਨੂੰ। ਬਾਅਦ 'ਚ ਗ੍ਰੈਜੂਏਸ਼ਨ ਮੈਂ ਅਰਜਨ ਦਾਸ ਕਾਲਜ DHARAMKOT ਵਿਖੇ ਦਾਖਲਾ ਲਿਆ। ਉਦੋਂ ਫਿਰ ਮੈਂ ਇੱਕ YouTube ਦੇ ਉੱਤੇ ਅਮੈਰੀਕਾ ਦੇ ਵਾਸ਼ਿੰਗਟਨ ਸ਼ਹਿਰ ਦਾ ਡੇਵਿਡ can ਸੀਗਾ, ਜਿਹਨੇ ਕਿ 66 ਸਾਲ ਦੀ ਉਮਰ ਦੇ ਵਿੱਚ 33 ਸੈਕਿੰਡ ਫੁੱਟਬਾਲ ਇੱਕੋ ਵਾਰ ਇੱਕ ਉਂਗਲ 'ਤੇ ਘੁਮਾਇਆ ਸੀ, ਉਹਦੀ ਵੀਡੀਓ ਦੇਖੀ ਅਤੇ ਉਦੋਂ ਮੇਰੇ 22 ਸਕਿੰਟ ਈਜ਼ਲੀ ਹੋ ਜਾਂਦੇ ਸੀਗੇ।
ਅਤੇ 2 ਸਾਲ ਵੀ ਮੈਂ 22 ਸੈਕਿੰਡਾਂ 'ਤੇ ਖੜ੍ਹਾ ਰਿਹਾ, ਬਹੁਤ ਮਿਹਨਤ ਕੀਤੀ ਪਰ ਉਹ ਵਧੇ ਨਹੀਂ। ਫਿਰ ਹੌਲੀ ਹੌਲੀ ਪ੍ਰੈਕਟਿਸ ਕੀਤੀ ਅਤੇ ਉਹਦਾ ਇੱਕ ਦਿਨ ਰਿਕਾਰਡ ਤੋੜ ਕੇ ਮੇਰੇ 34 ਸੈਕਿੰਡ ਹੋ ਗਏ। ਫਿਰ ਇੱਕ ਸਾਲ ਹੋਰ ਹਾਰਡ ਵਰਕ ਕੀਤਾ ਜੀ, ਮੇਰੇ 45 ਸੈਕਿੰਡ ਹੋ ਗਏ ਜੀ। ਉਹ ਵੀਡੀਓ ਮੈਂ Guinness world record ਨੂੰ ਦਿੱਤੀ ਅਤੇ ਉਹਨਾਂ ਨੇ ਮੈਨੂੰ ਕਿਹਾ ਕਿ ਤੇਰਾ ਰਿਕਾਰਡ ਤਾਂ ਬਣਦਾ ਵਾ, ਪਰ ਤੇਰੀ ਜਿਹੜੀ ਬਾਲ ਆ ਇਹ ਤੂੰ ਸਹੀ ਨਹੀਂ ਚੂਜ਼ ਕੀਤੀ ਗੀ, ਕਿਉਂਕਿ ਉਹਨਾਂ ਕੋਲੇ ਮੈਂ ਬਾਲ volleyball shooting ਨਾਲ ਰਿਕਾਰਡ ਤੋੜਤਾ ਸੀ ਅਤੇ ਉਹਨਾਂ ਕੋਲੇ ਜਿਹੜੀਆਂ ਕੈਟਾਗਰੀਆਂ ਸੀਗੀਆਂ BASKET BALL ਅਤੇ ਫੁੱਟਬਾਲ ਦੀਆਂ ਹੀ ਸੀਗੀਆਂ। Guinness ਵਾਲਿਆਂ ਨੇ ਮੈਨੂੰ ਫਿਰ ਲਿਸਟ ਸੈਂਡ ਕੀਤੀ। ਉਹਦਾ ਫਿਰ ਮੈਂ ਮਤਲਬ ਟਰਾਈ ਕੀਤਾ ਕਿ ਮੈਂ ਇਸ ਰਿਕਾਰਡ ਨੂੰ ਕਿਵੇਂ ਤੋੜ ਸਕਦਾ। ਸਭ ਤੋਂ ਪਹਿਲਾਂ ਮੈਂ ਇੰਡੀਆ ਦੇ ਦੀਪਾਂਸ਼ੂ ਮਿਸ਼ਰਾ ਦਾ ਰਿਕਾਰਡ ਤੋੜਿਆ, ਜਿਹਦਾ ਕਿ ਬਾਸਕਟਬਾਲ ਘੁਮਾ ਕੇ ਉਹਨੇ ਬੁਰਸ਼ 'ਤੇ ਰੱਖ ਕੇ ਬੁਰਸ਼ ਮੂੰਹ 'ਚ ਪਾ ਕੇ 42 ਸੈਕਿੰਡ ਦਾ ਜਿਹੜਾ ਉਹਦਾ ਰਿਕਾਰਡ ਸੀਗਾ, ਉਸ ਰਿਕਾਰਡ ਨੂੰ ਤੋੜ ਕੇ ਮੈਂ 53 ਸੈਕਿੰਡ ਕੀਤਾ, ਜਿਹੜਾ ਕਿ ਹੁਣ ਮੈਂ Guinness world record ਨੂੰ ਸੈਂਡ ਕੀਤੀ ਆ ਵੀਡੀਓ ਅਤੇ ਉਹਨਾਂ ਨੇ ਮੈਨੂੰ ਅਸੈਪਟੈਂਸ ਲੈਟਰ ਦੇ ਦਿੱਤੀ ਆ। ਉਹਨਾਂ ਦੇ ਜਿਹੜੇ ਐਵੀਡੈਂਸ ਸੀਗੇ ਉਹ ਵੀ ਮੈਂ ਸਬਮਿਟ ਕਰ ਚੁੱਕਿਆ ਵਾਂ ਅਤੇ ਹੁਣ ਮੈਨੂੰ 2 ਵੀਕ ਦੇ ਵਿੱਚ ਅਪਰੂਵਲ ਲੈਟਰ ਜਿਹੜੀ ਉਹਨਾਂ ਨੂੰ ਆਉਣੀ ਆ ਅਤੇ limca ਬੁੱਕ ਦਾ ਵੀ ਹੁਣ ਮੈਂ ਅਪਲਾਈ ਕੀਤਾ ਵਾ। ਇਸ ਤੋਂ ਬਾਅਦ ਮੈਂ ਨੇਪਾਲ ਦੇ ਥਾਂਸੇ ਵਰਗ ਗਈ, ਜਿਹਦਾ ਕਿ ਤਿੰਨ ਬਾਲਾਂ, ਤਿੰਨ ਬਾਸਕਟਬਾਲ ਇੱਕ ਵਾਰ ਘੁਮਾਉਣ ਦਾ ਰਿਕਾਰਡ ਸੀਗਾ, ਉਹਨੂੰ ਤੋੜ ਕੇ ਮੈਂ 19 ਸੈਕਿੰਡ ਕੀਤਾ ਜੀ। ਇਹ ਹੁਣ ਮੇਰੇ ਰਿਕਾਰਡ ਜਿਹੜੇ ਆ, ਐਪਲੀਕੇਸ਼ਨਸ ਹੁਣ ਮੇਰੀਆਂ ਲਾਈਆਂ ਹੋਈਆਂ ਵਾ। 15 ਫਰਵਰੀ ਤੋਂ ਲੈ ਕੇ 30 ਜੂਨ ਤੱਕ ਇਹਨਾਂ ਦਾ ਸ਼ਡਿਊਲ ਹੁੰਦਾ, ਉਹਦੇ ਵਿੱਚ ਵਿੱਚ ਆਪਾਂ ਅਪਲਾਈ ਕਰਨਾ ਵਾ। ਹੁਣ ਮੇਰਾ ਚਾਰਾਂ ਰਿਕਾਰਡਸ ਦੇ ਲਈ ਅਪਲਾਈ ਹੋਇਆ ਵਾ, ਜਿਨ੍ਹਾਂ ਦੀਆਂ ਮੈਨੂੰ ਐਕਸੈਪਟੈਂਸ ਲੈਟਰ ਆ ਗਈਆਂ ਵਾ, ਐਵੀਡੈਂਸ ਮੇਰੇ ਸਬਮਿਟ ਹੋ ਚੁੱਕੇ ਆ। ਹੁਣ ਮੈਂ ਅਪਰੂਵਲ ਲੈਟਰ 'ਤੇ ਉਹਨਾਂ ਨੂੰ ਸਰਟੀਫਿਕੇਟ ਜਿਹੜਾ ਆਉਣਾ ਹੈ। ਪਰਿਵਾਰ ਵੱਲੋਂ ਪਹਿਲਾਂ ਤਾਂ ਮੈਨੂੰ ਸਪੋਰਟ ਥੋੜ੍ਹੀ ਜਿਹੀ ਘੱਟ ਮਿਲੀ, ਕਿਉਂਕਿ ਮੈਂ volleyball ਖੇਡਦਾ ਸੀ, ਉਹ ਇੱਕ ਪਿੰਡ ਪੱਧਰ ਦੀ ਗੇਮ ਸੀ, ਉਹਦੇ ਵਿੱਚ ਕੁਛ ਬਣਦਾ ਨਹੀਂ ਦਿਸਦਾ ਸੀ। ਪਰ ਨਾਲ ਨਾਲ ਜਦੋਂ ਹੁਣ ਬਾਸਕਟਬਾਲ spinning ਸ਼ੁਰੂ ਕੀਤੀ ਇਸ ਗੇਮ ਨੂੰ, ਹੁਣ ਉਹਨਾਂ ਨੇ ਵੀ ਪੂਰਾ ਮੈਨੂੰ ਜਿਹੜਾ ਸਾਥ ਦਿੱਤਾ ਆ, ਉਹਨਾਂ ਦੀ ਮੈਨੂੰ ਪੂਰੀ ਸਪੋਰਟ ਆ। ਹੁਣ ਉਹ ਰੋਕਦੇ ਨਹੀਂ ਮੈਨੂੰ, ਮਨ੍ਹਾ ਨਹੀਂ ਕਰਦੇ ਕਿਤੇ ਵੀ ਜਾਣ ਨੂੰ। ਪਹਿਲਾਂ ਪਹਿਲਾਂ ਜ਼ਰੂਰ ਥੋੜ੍ਹਾ ਜਿਹਾ ਹੋਇਆ, ਉਦੋਂ ਬਾਅਦ 'ਚ ਜਦੋਂ ਨਿਊਜ਼ ਲੱਗਣ ਲੱਗ ਪਈਆਂ, ਚੈਨਲ 'ਤੇ ਆਉਣ ਲੱਗ ਪਏ, TV 'ਤੇ ਆਉਣ ਲੱਗ ਪਏ, ਫਿਰ ਉਹਨਾਂ ਨੇ ਵੀ ਪੂਰੀ ਮੇਰੀ ਸਪੋਰਟ ਕੀਤੀ। ਹੁਣ ਮੈਂ ਇਸ ਸਮੇਂ ਅਰਜਨ ਦਾਸ ਕਾਲਜ DHARAMKOT ਵਿਖੇ ਆਪਦੀ ਮਾਸਟਰ ਡਿਗਰੀ ਪੰਜਾਬੀ ਦੀ ਕਰ ਰਿਹਾ ਵਾਂ। ਉੱਥੇ ਵੀ ਮੇਰੇ ਫਰੈਂਡਸ ਦਾ, ਮੇਰੇ ਕਲਾਸਮੇਟਸ ਦਾ, ਮੇਰੇ ਟੀਚਰਸ ਦਾ ਮੈਨੂੰ ਬਹੁਤ ਸਹਿਯੋਗ ਆ। ਹਰ ਸਮੇਂ ਜਦੋਂ ਮੈਨੂੰ ਲੋੜ ਪੈਂਦੀ ਆ ਤਾਂ ਉਹ ਮੇਰੀ ਹੈਲਪ ਕਰਦੇ ਰਹਿੰਦੇ ਆ। ਅਤੇ ਸੋਸ਼ਲ ਮੀਡੀਆ ਨੇ ਵੀ ਮੈਨੂੰ ਬਹੁਤ ਹੈਲਪ ਦਿੱਤੀ ਆ। YouTube ਆ, ਫੇਸਬੁੱਕ ਆ, WhatsApp ਆ, ਇਹਨਾਂ ਚੀਜ਼ਾਂ ਨੇ ਵੀ ਬਹੁਤ ਪ੍ਰਮੋਟ ਕੀਤਾ ਜੀ ਮੈਨੂੰ।
ਬਾਸਕਟਬਾਲ spinning ਦੀ ਮੈਂ 1 ਘੰਟਾ ਡੇਲੀ ਪ੍ਰੈਕਟਿਸ ਕਰਦਾ, ਚਾਹੇ ਉਹ ਜਦੋਂ ਮਰਜ਼ੀ ਟਾਈਮ ਕੱਢਾਂ, ਕਿਉਂਕਿ ਸਟੱਡੀ ਵੀ ਕਰਨੀ ਹੁੰਦੀ ਆ ਜੀ, ਚਾਹੇ ਮੈਂ ਰਾਤ ਨੂੰ ਟਾਈਮ ਕੱਢਾਂ, ਚਾਹੇ ਮੈਂ ਦਿਨੇ, ਜਦੋਂ ਵੀ 1 ਘੰਟਾ ਇਸ ਚੀਜ਼ ਨੂੰ ਮੈਂ ਡੇਲੀ ਆਪਦਾ ਦਿੰਦਾ। ਅਤੇ ਪ੍ਰੈਕਟਿਸ ਹੁਣ ਮੇਰੀ ਸ਼ੁਰੂ ਹੋਈ, ਕਰੀ ਜਾਂਦਾ ਵਾਂ। ਅਤੇ ਹੁਣ ਇੱਕੋ ਸਮੇਂ 4 ਬਾਸਕਟਬਾਲਾਂ ਵੀ ਸ਼ੁਰੂ ਕੀਤੀਆਂ ਜੀ ਮੈਂ ਘੁਮਾਉਣੀਆਂ। ਪਹਿਲਾਂ ਇੱਕ ਹੁੰਦੀ ਹੁੰਦੀ ਸੀ, ਫਿਰ 2, ਫਿਰ 3, ਹੁਣ 4 ਬਾਲਾਂ ਇੱਕੋ ਵਾਰ ਦੇ ਵਿੱਚ ਵੀ ਘੁਮਾਉਣੀਆਂ ਸਟਾਰਟ ਕਰਤੀਆਂ ਜੀ। ਮੈਂ ਜਿੱਦਾਂ ਹੀ ਕਾਲਜ ਵੀ ਜਾਂਦਾ ਸੀਗਾ, ਹੁਣ ਵੀ ਸਟੱਡੀ ਰੈਗੂਲਰ ਆ, ਉੱਥੇ ਮੈਂ ਦੇਖਦਾ ਸੀ ਮੁੰਡੇ ਆਉਂਦੇ ਸੀ, ਗੇੜੀਆਂ ਕੱਢ ਕੇ ਮੁੜ ਜਾਂਦੇ ਸੀਗੇ, ਠੀਕ ਆ, ਜਾਂ ਕੁੜੀਆਂ ਪਿੱਛੇ ਚਲੇ ਗਏ, ਜਾਂ ਅੱਜ ਦਾ ਯੂਥ ਨਸ਼ੇ 'ਚ ਚੱਲ ਗਿਆ, ਜਾਂ ਮੈਂ ਮੋੜਾਂ 'ਤੇ ਦੇਖਦਾ ਸੀਗਾ ਪਿੰਡਾਂ ਦੇ ਲੋਕ ਪੋਲੀਟਿਕਸ ਦੀਆਂ ਗੱਲਾਂ ਜ਼ਿਆਦਾ ਕਰਦੇ ਸੀਗੇ। ਪਰ ਮੈਂ ਆਪਦਾ ਜਿੰਨਾ ਵੀ ਟਾਈਮ ਸੀ ਮੇਰੇ ਕੋਲ ਫਰੀ ਟਾਈਮ ਸੀ, ਜਾਂ ਜਿਹੜੀ ਮੇਰੀ ਐਨਰਜੀ ਹੁੰਦੀ ਪੋਜ਼ੀਟਿਵ ਸੀ, ਉਹ ਮੈਂ ਬਾਸਕਟਬਾਲ ਨੂੰ ਦਿੱਤੀ, ਇਹਦੇ ਨਾਲ ਪਿਆਰ ਕੀਤਾ ਜੀ, ਵਾਲੀਬਾਲ ਨਾਲ ਪਿਆਰ ਕੀਤਾ, ਆਪਦਾ ਐਥਲੈਟਿਕਸ ਕਰਦਾ ਸੀ, ਉਸ ਚੀਜ਼ ਨੂੰ ਟਾਈਮ ਦਿੱਤਾ, ਅਤੇ ਜਿਹਦੇ ਵਿੱਚ ਅੱਜ ਪਰਮਾਤਮਾ ਨੇ ਮੈਨੂੰ ਸਫਲਤਾ ਦਿੱਤੀ ਆ। ਮੈਂ ਯੂਥ ਨੂੰ ਇਹ ਵੀ ਮੈਸੇਜ ਦੇਣਾ ਚਾਹੁੰਦਾ ਵੀ ਉਹ ਆਪਦਾ ਜਿਹੜਾ ਟਾਈਮ ਆ ਉਹ ਚੰਗੇ ਪਾਸੇ ਵੱਲ ਲਾਉਣ, ਗਲਤ ਕੰਮਾਂ ਤੋਂ ਬਚਣ। ਦੇਖੋ ਜੀ, ਕੋਈ ਵੀ ਕਲਾ ਹੈ ਨਾ, ਉਹ ਪਰਮਾਤਮਾ ਵੱਲੋਂ ਗੋਡ ਗਿਫਟ ਹੁੰਦੀ ਆ। ਮੈਂ ਵੀ ਇਹ ਕਲਾ ਕਿਸੇ ਤੋਂ ਸਿੱਖੀ ਨਹੀਂ, ਮੈਨੂੰ ਇਹ ਗੋਡ ਗਿਫਟ ਆ। ਮੈਂ ਜਦੋਂ ਵੀ ਕੋਈ ਇੰਟਰਵਿਊ ਮੇਰੀ ਕਰਦਾ, ਮੈਂ ਹਮੇਸ਼ਾ ਉਹਨਾਂ ਨੂੰ ਇਹੀ ਕਹਿੰਦਾ ਵੀ ਇਹ ਗੋਡ ਗਿਫਟ ਕਲਾ। ਮੈਂ ਅੱਜ ਦੇ ਯੂਥ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਵੀ ਉਹ ਸਪੋਰਟਸ ਵੱਲ ਰੁਝਾਨ ਆਪਦਾ ਵਾ ਜ਼ਿਆਦਾ ਦੇਣ। ਆਪਾਂ ਹੰਕਾਰ ਤਾਂ ਨਹੀਂ ਇਸ ਚੀਜ਼ ਨੂੰ ਕਹਿ ਸਕਦੇ, ਚਲੋ ਅੱਜ ਪਰਮਾਤਮਾ ਦੀ ਕਿਰਪਾ ਦੇ ਨਾਲ ਜੇ ਅੱਜ ਨਾਮ ਹੋਇਆ ਸਾਡੇ ਪਿੰਡ ਦਾ, ਅਤੇ ਉਹ ਇਸ ਵਜ੍ਹਾ ਕਰਕੇ ਹੋਇਆ। ਪਹਿਲਾਂ ਮੈਂ volleyball shooting ਖੇਡਣ ਜਾਂਦਾ ਸੀ, ਉੱਥੇ ਮੈਨੂੰ ਕੀ ਮੇਰੇ ਪਿੰਡ ਨੂੰ ਵੀ ਨਹੀਂ ਜਾਣਦਾ ਸੀਗਾ ਜੀ ਕੋਈ, ਪਰ ਹੁਣ ਅੱਜ ਦੇ ਸਮੇਂ ਦੇ ਵਿੱਚ guinness ਦੇ ਵਿੱਚ ਹੁਣ ਮੇਰਾ ਨਾਮ ਜਿਹੜਾ ਉਹ record ਦਰਜ ਹੋਣ ਜਾ ਰਿਹਾ, ਅਤੇ ਲੱਖਾਂ ਕਰੋੜਾਂ ਜਿਹੜੇ ਉਹਨਾਂ ਦੇ ਪੇਜ ਦੇ ਫੋਲੋਅਰਸ ਆ, ਜਦੋਂ ਮੇਰੀ ਉੱਥੇ ਵੀਡੀਓ ਅਪਲੋਡ ਹੋਊਗੀ ਤਾਂ ਮੇਰੇ ਪਿੰਡ ਦਾ ਨਾਮ ਉੱਥੇ ਜਾਊਗਾ ਅਤੇ ਦੁਨੀਆ ਦੇ ਵਿੱਚ ਮੇਰੇ ਪਿੰਡ ਦਾ ਨਾਮ ਚਮਕੂਗਾ। ਮੈਂ ਪਿੱਛੇ ਜਿਹੇ ਇੱਕ ਮੂਵੀ ਦੇਖੀ ਉੜਤਾ punjab, ਠੀਕ ਹੈ ਜੀ, ਉਹਦੇ ਵਿੱਚ ਕੀ ਕੀਤਾ, punjab ਦੇ ਨੌਜਵਾਨਾਂ ਨੂੰ ਉਹਨੇ ਪੂਰਾ ਨਸ਼ੇੜੀ ਦਿਖਾਇਆ। ਪਰ ਜਿਹੜੀ ਅਸਲੀਅਤ ਗੱਲ ਇਹ ਆ, ਜ਼ਰੂਰੀ ਨਹੀਂ ਕਿ punjab ਦਾ ਹਰ ਮੁੰਡਾ ਨਸ਼ਾ ਕਰਦਾ ਜਾਂ ਹਰ ਇੱਕ ਮੁੰਡਾ ਨਸ਼ੇੜੀ ਆ, ਪਰ ਉਸ ਚੀਜ਼ ਨੂੰ ਇਹਨਾਂ ਨੇ ਜ਼ਿਆਦਾ ਪ੍ਰਮੋਟ ਕੀਤਾ। ਜਿੱਦਾਂ ਹੀ ਮੈਂ ਬਾਸਕਟਬਾਲ ਘੁਮਾਉਂਦਾ, ਮੈਨੂੰ ਇਹ ਚੀਜ਼ ਗੋਡ ਗਿਫਟ ਆ, ਪਰ ਉਹਨਾਂ ਨੂੰ ਸਿਰਫ ਮਾੜੀਆਂ ਚੀਜ਼ਾਂ ਦਿਸਦੀਆਂ। ਜਿੰਨੇ ਵੀ ਫੇਮਸ ਚੈਨਲ ਆ, ਉਹਨਾਂ ਨੇ ਕਿਸੇ ਨੇ ਵੀ ਚੰਗੀ ਚੀਜ਼, ਇਹੋ ਜਿਹੀ ਚੀਜ਼ ਨੂੰ ਉਹ ਪ੍ਰਮੋਟ ਹੀ ਨਹੀਂ ਕਰਦੇ। ਉਹ ਮਾੜੀ ਚੀਜ਼ ਨੂੰ ਦੇਖਦੇ ਆ, punjab ਦਾ ਮਾੜਾ ਇਫੈਕਟ ਦੇਖਿਆ, ਉਹ ਚੀਜ਼ ਨੂੰ ਪ੍ਰਮੋਟ ਕਰਤਾ। ਉਹਨਾਂ ਨੂੰ ਇਹ ਚਾਹੀਦਾ ਕਿ ਚੰਗੀਆਂ ਚੀਜ਼ਾਂ ਨੂੰ ਵੀ ਪ੍ਰਮੋਟ ਕੀਤਾ ਜਾਵੇ। ਉਹਨਾਂ ਨੂੰ ਮਾੜੇ ਪੱਖ ਦਿਸਦੇ ਆ, ਪਰ punjab ਦਾ ਉਹਨਾਂ ਨੂੰ ਚੰਗਾ ਪੱਖ ਨਹੀਂ ਦਿਸਦਾ। ਮੈਂ ਇਹ ਵੀ ਮੈਸੇਜ ਦੇਣਾ ਚਾਹੁੰਦਾ ਵੀ punjab ਦੇ ਜਿਹੜੇ ਨੌਜਵਾਨ ਆ ਉਹ ਸਾਰੇ ਨਸ਼ੇੜੀ ਨਹੀਂ ਗੇ। ਕੁਛ ਚੰਗੇ ਨੌਜਵਾਨ ਤਕੜੇ ਸਪੋਰਟਸਮੈਨ ਵੀ punjab ਨੇ ਦਿੱਤੇ ਆ, ਓਲੰਪੀਅਨ ਵੀ punjab ਨੇ ਦਿੱਤੇ ਆ, ਪਰ ਜਿਹੜਾ ਸੋਸ਼ਲ ਮੀਡੀਆ ਜਾਂ ਜਿਹੜੇ ਟੋਪ ਦੇ ਅੱਜ ਦੇ ਚੈਨਲ ਆ, ਉਹ punjab ਨੂੰ ਬਦਨਾਮ ਕਰਦੇ ਆ, ਨਸ਼ਿਆਂ 'ਤੇ ਫਿਲਮਾਂ ਬਣਾਤੀਆਂ, ਸਾਰਾ punjab ਨੂੰ ਨਸ਼ੇੜੀ ਦਿਖਾ ਰਹੇ ਆ, ਜਿਹੜਾ ਕਿ ਇੱਕ ਗਲਤ ਮੈਸੇਜ ਜਿਹੜਾ ਯੂਥ ਨੂੰ ਜਾ ਰਿਹਾ, ਅਤੇ ਯੂਥ ਉਸ ਚੀਜ਼ ਨੂੰ ਦੇਖ ਕੇ ਹੋਰ ਨਸ਼ਾ ਕਰਨ ਦੀ ਕੋਸ਼ਿਸ਼ ਕਰਦਾ ਵਾ। ਮੈਂ ਚਾਹੁੰਦਾ ਵੀ ਜਿੰਨੇ ਵੀ ਚੈਨਲ ਆ, ਚਾਹੇ ਉਹ ਪ੍ਰਾਈਵੇਟ ਆ ਚਾਹੇ YouTube channel ਆ, ਉਹਨਾਂ ਨੂੰ ਚੰਗੀ ਚੀਜ਼ ਨੂੰ ਵੀ ਪ੍ਰਮੋਟ ਕਰਨਾ ਚਾਹੀਦਾ ਜੀ।
ਮੈਂ ਅੱਜ ਦੇ ਯੂਥ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਕਿ ਉਹ ਜਿਹੜਾ ਆਪਦਾ ਫ੍ਰੀ ਟਾਈਮ ਆ ਉਹ ਸਪੋਰਟਸ ਨੂੰ ਦੇਣ। ਮੈਂ ਨਹੀਂ ਕਹਿੰਦਾ ਵੀ ਬਾਲ ਘੁਮਾਉਣ, ਪਰ ਉਹ ਆਪਦਾ ਜਿਹੜਾ ਫ੍ਰੀ ਟਾਈਮ ਆ ਉਹ ਸਪੋਰਟਸ ਨੂੰ ਕੱਢਣ, ਚਾਹੇ ਵਾਲੀਬਾਲ ਖੇਡਣ, ਚਾਹੇ ਉਹ ਕਬੱਡੀ ਖੇਡਣ, ਚਾਹੇ ਐਥਲੈਟਿਕਸ ਕਰਨ। ਬਸ ਦੁਨੀਆ ਨੂੰ ਇਹ ਦਿਖਾਓ ਕਿ punjab ਦਾ ਜਿਹੜਾ ਯੂਥ ਆ ਉਹ ਕੁਛ ਵੀ ਅਚੀਵ ਕਰ ਸਕਦਾ। ਚਲੋ ਮੈਂ ਜੇ ਹੁਣ ਦੇਖਾਂ 5 ਸਾਲ ਪਹਿਲਾਂ ਜਿਹੜਾ ਮੇਰਾ ਟਾਈਮ ਸੀ ਅਤੇ ਅੱਜ ਦਾ ਕੰਪੈਰੀਜ਼ਨ ਆ, ਮੈਨੂੰ ਬਹੁਤ ਫਰਕ ਮਹਿਸੂਸ ਹੋਇਆ, ਬਹੁਤ ਜ਼ਿਆਦਾ ਬਦਲਾਅ ਮੇਰੇ ਵਿੱਚ ਇਸ ਚੀਜ਼ ਤੋਂ ਆਇਆ ਵਾ। ਅਤੇ ਮੈਂ ਚਾਹੁੰਦਾ ਵੀ ਮੇਰੇ punjab ਦਾ ਨਾਮ ਰੌਸ਼ਨ ਹੋਵੇ, ਮੇਰੇ ਪਿੰਡ ਦਾ, ਜ਼ਿਲ੍ਹੇ ਦਾ, ਮੇਰੇ ਦੇਸ਼ ਦਾ ਨਾਮ ਰੌਸ਼ਨ ਹੋਵੇ। ਜਦੋਂ ਮੈਂ 7th class ਦੇ ਵਿੱਚ ਪੜ੍ਹਦਾ ਸੀਗਾ, ਸਾਡੇ ਇੱਕ ਮੈਡਮ ਹੁੰਦੀ ਸੀ ਸਕੂਲ ਦੇ ਵਿੱਚ, ਉਹਨੇ ਸਾਨੂੰ ਕਿਹਾ ਵੀ ਮੇਰੀ ਸਕੂਟਰੀ ਧੋ ਕੇ ਦਿਓ। ਅਸੀਂ ਮੈਡਮ ਨੂੰ ਕਿਹਾ ਵੀ ਅਸੀਂ ਸਕੂਟਰੀ ਨਹੀਂ ਧੋਣੀ ਤੇਰੀ, ਵੀ ਅਸੀਂ ਤਾਂ ਇੱਦਾਂ ਇੱਥੇ ਪੜ੍ਹਨ ਆਉਂਦੇ ਹਾਂ। ਉਹ ਹਟੀ ਨਹੀਂ, ਫੋਰਸ ਕਰਨ ਲੱਗ ਪਈ। ਮੈਂ ਸੀ, ਇੱਕ ਮੇਰਾ ਫਰੈਂਡ ਸੀ, ਦੋ ਜਣੇ ਸੀ ਅਸੀਂ, ਅਤੇ ਅਸੀਂ ਉਹਦੀ ਸਕੂਟਰੀ ਲੈ ਗਏ ਮੈਡਮ ਦੀ। ਅਸੀਂ ਉਸ ਮੈਡਮ ਦੀ ਸਕੂਟਰੀ ਚੱਕ ਕੇ ਖੇਤ 'ਚ ਰੱਖਤੀ ਜੀ। ਤੇਲ ਵਾਲੀ ਟੈਂਕੀ ਦੇ ਵਿੱਚ ਵੀ ਪਾਣੀ ਪਾ ਤਾ ਜੀ ਅਸੀਂ, ਸਲਾਂਸਰ ਦੇ ਵਿੱਚ ਵੀ ਪਾਣੀ ਪਾ ਤਾ, ਅਤੇ ਉਹ ਮੈਡਮ ਨੂੰ ਸਕੂਟਰੀ ਉਹ ਖਰਾਬ ਹੋ ਗਈ, ਉਹ ਮੈਡਮ ਨੂੰ ਸਕੂਟਰੀ ਨਵੀਂ ਲੈਣੀ ਪਈ। ਹੁਣ ਜਦੋਂ ਵੀ ਪਿੰਡ ਵਿੱਚ ਲੰਘਦੀ ਆ ਤਾਂ ਉਹ ਸਾਡੇ ਵੱਲ ਦੇਖ ਕੇ ਹੱਸ ਪੈਂਦੀ ਆ ਜੀ। ਅਤੇ ਇਹ ਮੈਂ ਆਪਣੇ ਬਚਪਨ ਦੀ ਸਭ ਤੋਂ ਘਟੀਆ ਸ਼ਰਾਰਤ ਕਹਿ ਲਓ ਜਾਂ ਜਿੱਦਾਂ ਵੀ। ਹਰ ਇੱਕ ਇਨਸਾਨ ਨੂੰ ਕੋਈ ਨਾ ਕੋਈ ਕਲਾ ਹੀ ਗੋਡ ਗਿਫਟ ਮਿਲੀ ਹੁੰਦੀ ਆ, ਉਸ ਕਲਾ ਨੂੰ ਪਹਿਚਾਨਣਾ ਇਹ ਇਨਸਾਨ ਦੇ ਹੱਥ ਹੁੰਦਾ ਜੀ। ਅਤੇ ਸਭ ਤੋਂ ਵੱਡੀ ਸਪੋਰਟ ਮੈਨੂੰ ਉਸ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਦੀ ਹੈ ਜੀ। ਅਤੇ ਉਸ ਤੋਂ ਬਾਅਦ ਮੇਰੇ ਸਪੋਰਟਰ ਜਿਹੜੇ ਆ ਉਹ ਮੇਰੇ ਮਾਪੇ ਆ। ਉਸ ਤੋਂ ਬਾਅਦ ਸਾਡੇ volleyball shooting ਐਸੋਸੀਏਸ਼ਨ ਦੇ ਪ੍ਰਧਾਨ ਆ ਜਸਵਿੰਦਰ ਸਿੰਘ ਢਿੱਲੋਂ ਸੈਕਟਰੀ, ਜਿਹੜੀ ਕਿ pvsap progressive volleyball shooting association Punjab ਦੇ ਸੈਕਟਰੀ ਆ। ਉਹਨਾਂ ਨੇ ਮੇਰੇ ਲਈ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਚੱਕ ਕਲਾਂ ਪਿੰਡ ਦੇ ਵਿੱਚ ਟੂਰਨਾਮੈਂਟ ਹੋਇਆ ਸੀ, ਉਹਨਾਂ ਨੇ ਮੇਰੇ ਲਈ guinness ਦਾ ਇੱਕ ਸੁਪਨਾ ਦੇਖਿਆ ਸੀਗਾ ਅਤੇ ਉਹ ਸ਼ਾਇਦ ਅੱਜ ਸੁਪਨਾ ਪੂਰਾ ਹੋਣ ਜਾ ਰਿਹਾ। ਇਸ ਤੋਂ ਬਿਨਾਂ ਮੇਰੇ ਕਾਲਜ ਦੇ ਫਰੈਂਡਸ, ਮੇਰੇ ਕਲਾਸਮੇਟਸ, ਮੇਰੇ ਟੀਚਰ ਮੈਨੂੰ ਬਹੁਤ ਜ਼ਿਆਦਾ ਸਪੋਰਟ ਕਰਦੇ ਆ। ਇੱਕ ਮੇਰੇ ਟੀਚਰ ਆ ਮੈਡਮ ਪ੍ਰਿਤਪਾਲ ਕੌਰ, ਉਹ ਕਹਿੰਦੇ ਹੁੰਦੇ ਆ ਜ਼ਿੰਦਗੀ ਦੇ ਵਿੱਚ ਕੋਈ ਐਸਾ ਇਨਸਾਨ ਆਉਂਦਾ ਜਿਹੜਾ ਜ਼ਿੰਦਗੀ ਬਦਲ ਦਿੰਦਾ। ਸੋ ਮੈਨੂੰ ਉਹ ਇਨਸਾਨ ਮਿਲ ਚੁੱਕਿਆ ਵਾ, ਉਸ ਇਨਸਾਨ ਨੇ ਮੇਰੀ ਜ਼ਿੰਦਗੀ ਬਦਲਤੀ। ਬਹੁਤ ਫਰਕ ਇਹਨਾਂ ਚੀਜ਼ਾਂ ਦਾ ਫਾਇਦਾ ਪੈਂਦਾ ਵਾ। ਚੰਗੇ ਇਨਸਾਨ ਮੈਨੂੰ ਜ਼ਿੰਦਗੀ 'ਚ ਮਿਲੇ, ਉਹਨਾਂ ਨੇ ਮੇਰੀ ਜ਼ਿੰਦਗੀ ਬਦਲਤੀ। ਬਾਸਕਟਬਾਲ spinning ਤੋਂ ਬਿਨਾਂ ਹੁਣ ਮੈਂ volleyball shooting ਖੇਡਦਾ ਵਾਂ, ਐਥਲੈਟਿਕਸ ਕਰਦਾ। Volleyball shooting ਜਿਹੜੀ ਸਾਡੀ ਫੈਡਰੇਸ਼ਨ ਬਣੀ ਆ ਪ੍ਰੋਗਰੈਸਿਵ volleyball shooting punjab, ਉਸ ਫੈਡਰੇਸ਼ਨ ਦਾ ਮੈਂ ਮੈਂਬਰ ਵੀ ਹਾਂ, ਮੈਂਬਰ ਪਲੇਅਰ ਹਾਂ। ਅਤੇ ਉਸ ਹੁਣ volleyball shooting ਅਸੀਂ ਰੈਗੂਲਰ ਪਿੰਡਾਂ ਦੇ ਵਿੱਚ ਜਿਹੜੇ ਟੂਰਨਾਮੈਂਟ ਹੁੰਦੇ ਆ ਉਹ ਅਸੀਂ ਰੈਗੂਲਰ ਖੇਡਣ ਜਾਂਦੇ ਹਾਂ। ਅਤੇ ਜੇ ਉਸ ਫੈਡਰੇਸ਼ਨ ਦੀ ਮੈਨੂੰ ਬਹੁਤ ਸਪੋਰਟ ਆ, ਹਰ ਪਾਸੇ ਮੈਨੂੰ ਸਪੋਰਟ ਕਰਦੇ, ਚਾਹੇ ਜਿੱਦਾਂ ਵੀ ਕੰਮ ਕਹਿ ਦਾਂ, ਮੈਨੂੰ ਕੋਈ ਪਲੇਅਰ ਜਾਂ ਫੈਡਰੇਸ਼ਨ ਦੇ ਮੈਂਬਰ ਆ ਮੈਨੂੰ ਕਿਸੇ ਕੰਮ ਤੋਂ ਰੋਕਦੇ ਨਹੀਂ ਗੇ, ਪੂਰੀ ਸਪੋਰਟ ਕਰਦੇ ਆ ਜੀ। ਮੈਂ ਚਾਹੁੰਦਾ ਜੀ ਮੇਰੀ ਇਹ ਕਲਾ ਹਰ ਕੋਈ ਸਿੱਖੇ, ਹਰ ਕੋਈ। ਮੈਂ ਚਾਹੁੰਦਾ ਮੇਰਾ record ਵੀ ਇੰਡੀਆ ਦਾ ਬੰਦਾ ਤੋੜੇ ਤਾਂ ਮੈਨੂੰ, ਜਾਂ punjab ਦਾ ਬੰਦਾ ਤੋੜੇ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋਊਗੀ। ਮੇਰਾ ਇੱਕ ਭਤੀਜਾ ਵਾ ਅਨਮੋਲਪ੍ਰੀਤ ਸਿੰਘ ਖਾਲਸਾ, ਉਹ ਹੁਣ ਇਸ ਸਮੇਂ ਇਸ ਚੀਜ਼ ਨੂੰ ਸਿੱਖ ਚੁੱਕਿਆ। ਮੈਂ ਤਾਂ ਨਹੀਂ ਇਹਨੂੰ ਸਿਖਾਇਆ ਕਹਿ ਸਕਦਾ, ਪਰ ਉਹ ਦੇਖ ਕੇ ਆਪਣੇ ਆਪ ਪ੍ਰੈਕਟਿਸ ਵਿਚਾਰਾ ਲਾਉਂਦਾ, ਥੋੜ੍ਹੀ ਬਹੁਤੀ ਮੈਂ ਜ਼ਰੂਰ ਹੈਲਪ ਉਹਨੂੰ ਦਿੰਦਾ ਵਾਂ ਅਤੇ ਉਹ ਸਿੱਖਿਆ ਵਾ। ਉਹ ਹੁਣ ਹੱਥ ਦੇ ਉੱਤੇ, ਹੱਥ ਦੀ ਪਹਿਲੀ ਉਂਗਲ 'ਤੇ ਜਿਹੜੀ ਉਹ ਬਾਲ ਘੁਮਾਉਣੀ ਸ਼ੁਰੂ ਕੀਤੀ ਆ ਉਹਨੇ, ਅਤੇ ਵਧੀਆ ਬਾਲ ਘੁਮਾ ਲੈਂਦਾ ਜੀ ਉਹ।
ਅੱਖਾਂ 'ਤੇ ਪੱਟੀ ਬੰਨ੍ਹ ਕੇ ਇੱਕ ਅਤੇ ਤਿੰਨ ਬਾਸਕਟਬਾਲ ਇੱਕੋ ਵਾਰ ਵਿੱਚ ਘੁਮਾਉਣ ਵਾਲਾ ਵੀ ਦੁਨੀਆ ਦਾ ਮੈਂ ਪਹਿਲਾ ਇਨਸਾਨ ਬਣਿਆ। ਮੇਰਾ ਇੱਕ ਜ਼ਿੰਦਗੀ ਦਾ ਡਰੀਮ ਆ ਵੀ ਇੰਡੀਆ ਦੇ ਵਿੱਚ ਮੈਨੂੰ ਬਹੁਤ ਇੱਥੇ ਸ਼ੋਅ ਮਿਲ ਜਾਂਦੇ, ਲਾਉਂਦਾ ਰਹਿੰਦਾ ਮੈਂ ਰੈਗੂਲਰ, ਪਰ ਮੇਰਾ ਇੱਕ ਜ਼ਿੰਦਗੀ ਦਾ ਡਰੀਮ ਆ ਵੀ ਆਊਟ ਆਫ ਕੰਟਰੀ ਮੈਂ ਇੱਕ ਸ਼ੋਅ ਲਾਵਾਂ। ਹੁਣ ਮੇਰਾ America Got Talent, Britain Got Talent ਦਾ ਜਿਹੜਾ ਵਾ ਸ਼ੋਅ ਚੱਲਦਾ, ਉਹਦਾ ਵੀ ਮੇਰਾ ਅਪਲਾਈ ਕੀਤਾ ਆ ਅਤੇ ਮੈਨੂੰ ਆਸ ਆ ਵੀ ਉਹਨਾਂ ਨੂੰ ਪੋਜ਼ੀਟਿਵ ਰਿਜ਼ਲਟ ਹੀ ਆਊਗਾ। ਅਤੇ ਇੱਕ ਮੈਂ ਸਪੋਰਟਸ ਕੋਟੇ 'ਚ ਕਹਿ ਲਓ ਜਾਂ ਬਾਸਕਟਬਾਲ ਘੁਮਾਉਣ ਦੇ ਕੋਟੇ 'ਚ ਕਹਿ ਲਓ, ਮੈਂ ਜਹਾਜ਼ ਦੇ ਵਿੱਚ ਝੂਟਾ ਲੈਣਾ ਚਾਹੁੰਦਾ ਅਤੇ ਚੱਲਦੇ ਜਹਾਜ਼ ਦੇ ਵਿੱਚ ਮੈਂ ਬਾਲ ਘੁਮਾਉਣੀ ਚਾਹੁੰਦਾ ਜੀ।